ਏਦਾਂ ਫਿਰ ਨਾਨਕਸਰ ਭਗਤੀ ਦਾ ਘਰ। ਅੱਲਾ ਯਾਰ ਖਾਂ ਜੋਗੀ ਕਹਿੰਦਾ, "एक हिंद में तीर्थ है यात्रा के लिए, जहाँ बाप ने बच्चे कटाए खुदा के लिए।" ਉਹ ਆਂਹਦੇ ਭਗਤੀ ਦਾ ਘਰ ਸਾਡਾ ਹੈ। ਅੱਛਾ, ਅਨੰਦਪੁਰ ਸਾਹਿਬ ਨੂੰ ਭਗਤੀ ਦਾ ਘਰ ਨਹੀਂ ਕਿਹਾ, ਚਮਕੌਰ ਸਾਹਿਬ ਨੂੰ ਭਗਤੀ ਦਾ ਘਰ ਨਹੀਂ ਕਿਹਾ। ਉਹ ਸਿੱਖੋ, ਸੋਚਿਓ ਜ਼ਰੂਰ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਦੇ ਲਾਗੋਂ ਦੀ ਲੰਘ ਰਹੇ ਆ, ਸੰਸਕਾਰ ਕਰਨ ਦਾ ਮੌਕਾ ਵੀ ਨਹੀਂ ਮਿਲਿਆ। ਚਮਕੌਰ ਸਾਹਿਬ ਨੂੰ ਭਗਤੀ ਦਾ ਘਰ ਨਹੀਂ ਕਿਹਾ। ਕਿਹਨੂੰ ਕਿਹਾ ਭਗਤੀ ਦਾ ਘਰ? ਹੁਣ ਤੁਸੀਂ ਬੋਲਦੇ ਹੋ। ਹਾਂ, ਨਾਨਕਸਰ ਭਗਤੀ ਦਾ ਘਰ, ਜਿੱਥੇ 7 ਤੇ 9 ਸਾਲ ਦੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ ਆ, ਉਹਨੂੰ ਨਹੀਂ ਭਗਤੀ ਦਾ ਘਰ ਇਹਨਾਂ ਕਿਹਾ। ਅਗਲਿਆਂ ਨੂੰ ਪਤਾ ਸੀ ਉਹਨੂੰ ਕਿਹਾ ਤੇ ਸਿੱਖ ਨੇ ਉੱਥੇ ਜਾਣਾ ਤੇ ਫਿਰ ਸਾਹਿਬਜ਼ਾਦਿਆਂ ਵਰਗੀ ਦ੍ਰਿੜਤਾ ਆਊਗੀ। ਜੇ ਅਨੰਦਪੁਰ ਸਾਹਿਬ ਜਾਣਗੇ, ਕੇਸ ਕਟਾਉਣ ਵਾਲਾ ਪ੍ਰਣ ਕਰਕੇ ਆਊਗਾ, ਅੱਜ ਤੋਂ ਬਾਅਦ ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਨਸ਼ਾ ਨਹੀਂ ਕਰਨਾ, ਦੇਹਧਾਰੀ ਅਗਾੜੀ ਮੱਥਾ ਨਹੀਂ ਟੇਕਣਾ, ਕਿਸੇ ਜ਼ਾਲਮ ਦੀ ਈਨ ਨਹੀਂ ਮੰਨਣੀ। ਇੱਥੇ ਆਉਣਗੇ ਤੇ ਅਸੀਂ ਜਿੱਦਾਂ ਦੇ ਆਪ ਹੈਗੇ ਆ, ਉਹੋ ਜਿਹੇ ਕਰਕੇ ਤੋਰ ਦੇਣੇ ਆ। ਇਸ ਕਰਕੇ ਅਗਲਿਆਂ ਨੇ ਆਪਣੇ ਨਾਲ ਇਹ ਨਾਂ ਜੋੜ ਲਏ ਵੀ ਇਹ ਭਗਤੀ ਦਾ ਘਰ ਹੈ। ਤੇ ਜੇ ਕੋਈ ਸਵਾਲ ਕਰੇ, ਆ ਮੈਂ ਸੁਣ ਰਿਹਾ, live ਜਾ ਰਿਹਾ, ਕੋਈ ਦੱਸੇ ਸਾਨੂੰ, ਤੁਹਾਡਾ ਭਗਤੀ ਦਾ ਘਰ ਕਿੱਦਾਂ ਬਈ? ਚਮਕੌਰ ਸਾਹਿਬ ਕਿਉਂ ਨਹੀਂ ਭਗਤੀ ਦਾ ਘਰ? ਸਰਹੰਦ ਕਿਉਂ ਨਹੀਂ ਭਗਤੀ ਦਾ ਘਰ? ਅਨੰਦਪੁਰ ਸਾਹਿਬ ਕਿਉਂ ਨਹੀਂ ਭਗਤੀ ਦਾ ਘਰ? ਨਨਕਾਣਾ ਸਾਹਿਬ ਕਿਉਂ ਨਹੀਂ ਭਗਤੀ ਦਾ ਘਰ? ਅੰਮ੍ਰਿਤਸਰ ਕਿਉਂ ਨਹੀਂ ਭਗਤੀ ਦਾ ਘਰ? ਕਿਸੇ ਜਥੇਦਾਰ ਨੇ ਨਹੀਂ ਇਹ ਗੱਲ ਪੁੱਛੀ ਵੀ ਦਰਬਾਰ ਸਾਹਿਬ ਛੱਡ ਕੇ, ਅੰਮ੍ਰਿਤਸਰ ਛੱਡ ਕੇ, ਤਰਨਤਾਰਨ ਛੱਡ ਕੇ ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਵੀ ਤੁਸੀਂ ਇਹਨੂੰ ਕਹੋ ਜੀ ਇਹੋ ਭਗਤੀ ਦਾ ਘਰ ਹੈ? ਉਹ ਬੋਲੋ ਪਿਆਰਿਓ, ਸੋਚ ਕੇ ਦੇਖੋ। ਹਾਂ, ਉੱਥੋਂ ਕੀ ਮਿਲਦੇ ਜੀ? ਲਿਫਾਫੇ ਮਿਲਦੇ ਬਸ। ਉੱਥੋਂ ਵੱਡੇ ਵੱਡੇ ਤੇ ਜਿੰਨੇ ਬਾਬਿਆਂ ਦੀਆਂ ਬਰਸੀਆਂ ਮਨਾਈਆਂ ਜਾਂਦੀਆਂ ਨੇ, ਉੱਥੋਂ ਵੀ ਕੀ ਮਿਲਦੇ ਆ? ਢਾਡੀ, ਪ੍ਰਚਾਰਕ, ਕਵੀਸ਼ਰ ਕਿੱਦਾਂ ਭੱਜ ਭੱਜ ਜਾਂਦੇ ਉੱਥੇ, ਕਿੱਦਾਂ ਸੋਹਲੇ ਗਾਉਂਦੇ ਉਹਨਾਂ ਦੇ, ਕਿਉਂਕਿ ਉੱਥੋਂ ਅਗਲੇ ਮੂੰਹ ਮੰਗੀ ਮਾਇਆ ਮਿਲਦੀ, ਉੱਥੋਂ ਗੱਫੇ ਮਿਲਦੇ ਵੱਡੇ ਵੱਡੇ। ਫਿਰ ਏਦਾਂ ਕਿੱਲ ਕਿੱਲ ਕੇ, ਜ਼ੋਰ ਜ਼ੋਰ ਕੇ ਬਾਬਿਆਂ ਨੂੰ ਰੱਬ ਦੇ ਪੁੱਤਰ ਸਾਬਤ ਕਰਕੇ ਆਉਂਦੇ ਆਮ ਪਬਲਿਕ ਦੇ ਵਿੱਚ। ਸਾਡੇ ਕਈ ਆਪਣੇ ਆਪ ਨੂੰ ਭਾਈ ਅਖਵਾਉਣ ਵਾਲੇ ਵੀ ਸਾਧਾਂ ਦੇ ਡੇਰਿਆਂ 'ਤੇ ਜਾ ਕੇ kirtan ਕਰਦੇ ਆ। ਅੱਜ ਵੀ ਕਰਦੇ, ਅੱਜ ਕਿਹੜਾ ਨਹੀਂ ਕਰਦੇ, ਅੱਜ ਵੀ ਕਰਦੇ। ਦੂਜਾ ਪਖੰਡ ਦਿਸਦਾ, ਆਪਣਾ ਨਹੀਂ ਪਖੰਡ ਦਿਸਦਾ। ਅੱਜ ਵੀ ਕਰਦੇ। ਅੱਜ ਵੀ ਨਾਨਕਸਰੀਆਂ ਨਾਲ ਪੂਰੀ ਯਾਰੀ ਆ, ਅੱਜ ਵੀ ਪੂਰੀ ਸਾਂਝ ਆ। ਪਖੰਡ ਤੇ ਪਖੰਡ ਹੈ, ਭਾਵੇਂ ਕੋਈ ਕਰੇ। ਕੱਲ੍ਹ ਨੂੰ ਮਿਸ਼ਨਰੀ ਕਾਲਜਾਂ ਦਾ ਪੜ੍ਹਨ ਵਾਲਾ ਬੰਦਾ ਕਹੇ, ਵੇਖੋ ਜੀ, ਕਾਲਜ ਭਗਤੀ ਦਾ ਘਰ ਹੈ। ਕਿੱਦਾਂ ਭਗਤੀ ਦਾ ਘਰ ਹੈ? ਇੱਕ ਸੰਸਥਾ ਹੈ, ਪੜ੍ਹਾਈ ਜਾ ਰਹੀ ਹੈ, ਕੱਲ੍ਹ ਨੂੰ ਦੂਜੇ ਥਾਂ ਤੇ ਵੀ ਜਾ ਸਕਦੀ ਹੈ। ਅਗਲਿਆਂ ਆਪਣੇ ਡੇਰੇ ਖੋਲ੍ਹੇ ਨੇ, ਖਿੱਚ ਖਿਚਾ ਕੇ ਅਗਲਿਆਂ ਨੇ ਆਪਣੇ ਡੇਰਿਆਂ ਦੀਆਂ ਭੇਡਾਂ ਬਣਾਉਣਾ ਸਾਨੂੰ, ਜਿੱਥੇ ਮਰਜ਼ੀ ਭੱਜ ਲਾ। ਤੇ ਗੁਰੂ ਗ੍ਰੰਥ ਸਾਹਿਬ ਰੱਖਿਆ ਸਿਰਫ ਚੋਗਾ ਪਾਉਣ ਨੂੰ। ਕਾਹਦੇ ਲਈ ਰੱਖਿਆ ਜੀ? ਬੋਲ ਕੇ ਦੱਸਿਓ। ਚੋਗਾ ਪਾਉਣ ਵੀ ਲੋਕਾਂ 'ਚ ਇਹ ਜਾਵੇ, ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਹੋ ਰਿਹਾ। ਸਿੱਖਾ ਜਾਗ, ਸਮਝ ਬਾਣੀ ਕੀ ਕਹਿ ਰਹੀ ਹੈ ਸਾਨੂੰ। ਕਿੱਥੋਂ ਤੋਰਿਆ ਤੇ ਕਿੱਥੇ ਲਿਆ ਕੇ ਸਿੱਖ ਕੌਮ ਨੂੰ ਖੜ੍ਹਾ ਕਰ ਦਿੱਤਾ।